ਹਾਂਜੀ, ਪਿੰਜਰ ਵੀ ਅਸੀਂ ਵੇਖੇ ਆ।
ਉੱਥੇ ਰਸਤੇ 'ਚ?
ਕਿੱਥੇ?
ਹਾਂਜੀ, ਪਨਾਮਾ 'ਚ।
ਕਿਹੜੀ ਜਗ੍ਹਾ ਤੇ? ਜੰਗਲ 'ਚ?
ਹਾਂਜੀ, ਜੰਗਲ 'ਚ। ਜਿਵੇਂ ਕੋਈ ਕਿਸੇ ਨੂੰ ਅਟੈਕ ਹੋ ਗਿਆ, ਕਿਸੇ ਨੇ ਚੁੱਕਣਾ ਤੇ ਨਹੀਂ ਆ।
ਉੱਥੇ ਛੱਡ
ਉੱਥੇ ਸੁੱਟ ਦੇਣਾ। ਸਾਰਿਆਂ ਨੂੰ ਆਪੋ ਆਪਣੀ ਪਈ ਹੁੰਦੀ, ਕਿੱਟ ਨਹੀਂ ਚੁੱਕੀ ਜਾਂਦੀ। ਚੱਲ ਚੱਲ ਕੇ ਇੰਨੇ ਹੰਭ ਜਾਂਦੇ ਆ। ਸਾਨੂੰ ਇੱਥੋਂ ਏਜੰਟ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਨੰਬਰ 'ਚ ਹੀ ਖੜਾਂਗੇ USA।
ਜੀ।
ਤੇ ਸਾਨੂੰ ਇੱਥੋਂ ਦੁਬਈ ਖੜਿਆ ਉਹਨਾਂ, ਵੀਜ਼ਾ ਲਵਾ ਕੇ। ਦੁਬਈ ਤੋਂ ਫਿਰ ਬ੍ਰਾਜ਼ੀਲ ਖੜਿਆ। ਬ੍ਰਾਜ਼ੀਲ ਉਹਨਾਂ ਨੇ ਸਾਨੂੰ 1 ਤੋਂ 2 ਮਹੀਨੇ ਬਿਠਾਇਆ। ਤੁਹਾਡਾ ਅੱਜ ਵੀਜ਼ਾ ਅਗਾਂਹ ਲਵਾਉਂਦੇ ਆ।
ਜੀ।
ਇੱਦਾਂ ਲਾਰੇ ਲਾਉਂਦੇ ਰਹੇ। ਫਿਰ ਅਸੀਂ ਉਹਨਾਂ ਨੂੰ ਇੱਕ ਦਿਨ ਮੈਂ ਕਿਹਾ ਕਿ ਕਰਾਓ ਸਾਈਨ, ਤੁਸੀਂ ਇੰਨੇ ਇੰਨੇ ਹੋ ਗਏ ਸਾਨੂੰ ਬਿਠਾਇਆ ਨੂੰ। ਪਰ ਉਹ ਕਹਿੰਦੇ ਕਿ ਅੱਜ ਕਰਾਉਂਦੇ, ਕੱਲ੍ਹ ਕਰਾਉਂਦੇ, ਲਾਰਾ ਲਾਉਂਦੇ ਰਹੇ। ਪਰ ਇੱਕ ਦਿਨ ਉਹ ਕਹਿੰਦੇ ਕਿ ਵੀਜ਼ਾ ਨਹੀਂ ਲੱਗਣਾ ਤੇ ਤੁਹਾਨੂੰ ਥੱਲੜੀ ਡੌਂਕੀ ਲਾਉਣੀ ਪਊਗੀ। ਹਾਂਜੀ, ਪਨਾਮਾ ਵਾਲੀ। ਤੇ ਮੇਰੇ ਕੋਲ ਰਸਤਾ ਉਹੀ ਰਹਿ ਗਿਆ ਸੀ ਫਿਰ, ਪਨਾਮਾ ਦਾ।
ਪਨਾਮਾ।
कितना टाइम लगा आपको पहुंचने में?
ਕੋਈ 4 ਤੋਂ 5 ਮਹੀਨੇ ਲੱਗ ਗਏ ਸਾਰੇ ਰਸਤੇ 'ਚ।
ਸਾਰੇ ਰਸਤੇ ਦੇ ਵਿੱਚ।
ਕਿੰਨਾ ਕੁ ਔਖਾ ਸੀ, ਪੂਰੀ ਉਹ ਸਟੋਰੀ ਦੱਸ
ਸਟੋਰੀ ਕਿੱਦਾਂ ਔਖਾ?
ਦੱਸੋ, ਕਿੱਦਾਂ
ਕਿੰਨਾ ਔਖਾ ਸੀ ਤੁਹਾਡੇ ਲਈ ਉੱਥੇ ਪਹੁੰਚਣਾ?
ਪਨਾਮਾ ਦਾ ਬਹੁਤ ਜੰਗਲ ਡੇਂਜਰ ਸੀ। ਖਾਣ ਪੀਣ ਨੂੰ ਆਪਣੇ ਨਾਲ ਹੀ ਲੈ ਕੇ ਜਾਣਾ ਪੈਂਦਾ ਸੀ, ਜਿੱਦਾਂ ਪਨਾਮਾ ਪਾਰ ਕਰਨਾ ਕੁਛ 120 ਕਿਲੋਮੀਟਰ ਦਾ ਜੰਗਲ ਆ। ਤੇ ਤਿੰਨਾਂ ਦਿਨਾਂ ਚ ਪਾਰ ਹੁੰਦਾ, 3, 3.5 ਦਿਨ ਲੱਗ ਜਾਂਦੇ।
ਇਹ ਜਿਹੜੇ ਜੰਗਲਾਂ 'ਚ ਤੁਸੀਂ ਕਹਿ ਰਹੇ ਹੋ, ਇਹ ਗੱਡੀਆਂ ਤੇ ਸਫ਼ਰ ਕਰਦੇ ਸੀ ਜਾਂ ਪੈਦਲ ਜਾਂਦੇ?
ਨਹੀਂ ਜੀ, ਜੰਗਲਾਂ ਦਾ ਪੈਦਲ ਹੀ ਹੁੰਦਾ।
ਤੇ ਉਹ ਤੁਹਾਡੇ ਨਾਲ ਹੋਰ ਵੀ ਬੰਦੇ, ਮਤਲਬ ਜਿਹੜੇ ਤੁਹਾਨੂੰ ਜੰਗਲ ਪਾਰ ਕਰਾਉਂਦੇ, ਜਿਵੇਂ ਕਿ ਉਹ ਕਿੰਨੇ ਬੰਦੇ ਸੀ ਨਾਲ ਤੁਹਾਡੇ?
ਹਾਂਜੀ। ਡੌਂਕਰ ਹੁੰਦਾ, ਇੱਕ ਹੁੰਦਾ ਜੀ।
ਇੱਕ ਡੋਂਕਰ ਹੁੰਦਾ।
ਹਾਂਜੀ।
ਨਹੀਂ ਤੇ ਖਰਚਾ ਕਿੰਨਾ ਕੁ ਹੋ ਗਿਆ?
ਖਰਚਾ ਲੱਖਾਂ ਨਾਲ ਹੀ ਹੋ ਗਿਆ ਜੀ।
ਕੋਈ ਅੰਦਾਜ਼ਾ ਕੋਈ ਕਿੰਨਾ?
ਲੱਖਾਂ ਨਾਲ ਹੀ ਹੋ ਗਿਆ ਜੀ।
ਤੇ ਜਦੋਂ ਵਾਪਸੀ ਜਹਾਜ਼ ਤੇ ਆਏ ਸੀ, ਕਹਿੰਦੇ ਜਿਹੜੀ ਹੱਥਕੜੀਆਂ ਲਾਈਆਂ ਗਈਆਂ ਸੀਗੀਆਂ, ਉਹ ਸੱਚ ਆ?
104 ਜਣੇ ਸੀ, ਉਹਨਾਂ 'ਚ ਲੇਡੀਜ਼ ਵੀ ਤੇ ਬੱਚੇ ਵੀ, ਟੋਟਲ 104 ਜਣੇ।
ਨਹੀਂ, ਹੱਥ ਕੜੀਆਂ।
और जब आप वहाँ पे पहुंचे तो उसी दिन आपको डिटेन कर लिया गया या थोड़े दिन रहे आप?
ਨਹੀਂ ਜੀ, ਅਸੀਂ ਪਨਾਮਾ ਦੇ ਜੰਗਲ ਪਾਰ ਕਰਕੇ ਮੈਕਸੀਕੋ ਪਹੁੰਚੇ। ਮੈਕਸੀਕੋ ਸਿਟੀ 'ਚ, ਸਿਟੀ ਤੋਂ ਫਿਰ ਤੀਜਵਾਨਾ ਬਾਰਡਰ ਆ USA ਦਾ। ਉੱਥੇ ਜਾ ਕੇ ਉਹਨਾਂ ਨੇ ਅਰੈਸਟ ਕੀਤਾ ਸਾਨੂੰ ਪਹਿਲਾਂ ਹੀ ਆਪਣੀ ਹੱਦ ਤੋਂ।
ये कौन सी तारीख पे?
ਮੈਂ ਅਰੈਸਟ ਹੋਇਆ ਏ 15 ਤਰੀਕ ਜਨਵਰੀ ਦੀ।
जनवरी।
ਕੀ ਕਹਿ ਕੇ ਅਰੈਸਟ ਕੀਤਾ ਸੀ ਉਹਨਾਂ ਨੇ?
ਹਾਂਜੀ।
ਕੀ ਕਹਿ ਕੇ ਅਰੈਸਟ ਕੀਤਾ ਸੀ? ਕਿਉਂ ਅਰੈਸਟ ਕੀਤਾ ਸੀ?
ਉਹਨਾਂ ਨੇ, ਉਹ ਆਉਂਦੇ ਆ ਤੇ ਉਹ ਫਿਰ ਉਹਨਾਂ ਨੂੰ ਹੁੰਦਾ ਹੈ ਕਿ ਉਹ ਅਰੈਸਟ ਕਰਕੇ ਹੀ ਸਾਰਿਆਂ ਨੂੰ ਕੱਢਦੇ ਆ, ਕੋਈ ਵੀ ਉੱਥੇ ਪਹੁੰਚਦਾ।
और अंदर जब आप अरेस्ट हुए, वहाँ पे कोई आपके साथ खराब व्यवहार, कुछ ऐसा?
ਨਹੀਂ, ਕੁਛ ਨਹੀਂ।
सब ठीक था?
ਨਹੀਂ, ਜਹਾਜ਼ ਤੇ ਤੁਹਾਨੂੰ ਹੱਥਕੜੀਆਂ ਲਾਈਆਂ ਗਈਆਂ ਸੀ, ਕਹਿੰਦੇ ਹੱਥਕੜੀਆਂ ਲਾਈਆਂ ਗਈਆਂ ਸੀ ਤੁਹਾਨੂੰ।
ਹਾਂਜੀ, ਲਾਈਆਂ ਗਈਆਂ।
ਤੁਹਾਨੂੰ।
ਸਾਰਿਆਂ ਨੂੰ ਲਾਈਆਂ ਸੀ ਹੱਥਕੜੀਆਂ?
ਪੈਸੇ ਕਿੰਨੇ ਲਗਾਏ ਸੀ?
ਦਲੇਰ ਜੀ, ਇੱਕ ਮੈਂ ਤੁਹਾਨੂੰ ਜਿਹੜੀ ਇੱਕ ਚੀਜ਼ ਤੁਹਾਡੇ ਕੋਲ ਜਾਣਨੀ ਚਾਹੁੰਦਾ, ਕਿਉਂਕਿ ਪੰਜਾਬ ਦਾ ਨੌਜਵਾਨ ਜੋ ਹੈ, ਉਹ ਹਰ ਕੋਈ ਇਹੀ ਸੋਚਦਾ ਕਿ ਬੜਾ ਸੌਖਾ ਉੱਥੇ ਜਾਣਾ। ਉਹਨਾਂ ਨੂੰ ਥੋੜ੍ਹਾ ਜਿਹਾ ਐਕਸਪਲੇਨ ਕਰੋ ਕਿ ਜਿਹੜਾ ਸਫ਼ਰ ਤੁਸੀਂ ਕਹਿ ਰਹੇ ਹੋ ਕਿ ਹੇਠਲੀ ਡੰਕੀ ਜਿਹੜੀ ਹੈ ਪਨਾਮਾ ਵਾਲੀ, ਉਹ ਕਿੰਨੀ ਕੁ ਔਖੀ ਹੈ, ਰਸਤੇ 'ਚ ਕੀ ਕੁਝ ਔਕੜਾਂ ਸਾਹਮਣੇ ਆਉਂਦੀਆਂ ਜਿਹੜੀ?
ਹਾਂਜੀ ਵੀਰ ਜੀ, ਥੱਲੜੀ ਡੌਂਕੀ ਤੇ ਨਾ ਲਾਓ, ਮੇਰੀ ਤੇ ਇਹੋ ਰਿਕਵੈਸਟ ਆ। ਇੱਕ ਨੰਬਰ 'ਚ ਹੀ ਜਾਓ। ਅਸੀਂ ਵੀ ਇੱਕ ਨੰਬਰ ਦੇ ਸੁਪਨੇ ਸੋਚ ਕੇ ਗਏ, ਪਰ ਉਹ ਕੁਛ ਨਹੀਂ ਹੋਇਆ। ਏਜੰਟਾਂ ਦੇ ਝੂਠੇ ਵਾਅਦੇ ਸੀ।
ਮਤਲਬ ਤੁਹਾਨੂੰ ਕਿਹਾ ਕੁਝ ਹੋਰ
ਕਿਹਾ ਕੁਛ ਹੋਰ ਗਿਆ, ਕੀਤਾ ਕੁਛ ਹੋਰ ਗਿਆ।
ਵੀਰੇ ਜੀ, ਏਜੰਟ ਕਿੱਥੋਂ ਦੇ ਸੀ?
ਦੁਬਈ ਦਾ ਹੀ ਤੇ ਇੰਡੀਆ ਦਾ ਵੀ।
ਇੰਡੀਆ ਦਾ।
ਤੇ ਫਿਰ ਤੁਸੀਂ
ਕਿੰਨੇ ਪੈਸੇ ਵਿਆਜੀ ਚੁੱਕ ਕੇ ਗਏ ਸੀ ਜਾਂ ਪਹਿਲੀ ਕਿੰਨੀ ਵੇਚੀ ਸੀ, ਕੋਈ ਅੰਦਾਜ਼ਾ ਹੈ?
ਪਹਿਲੀ ਤਾਂ ਬਹੁਤ ਜ਼ਿਆਦਾ ਜੀ, ਸਾਰਾ ਖਤਮ ਹੀ ਹੋ ਗਿਆ ਕੰਮ।
ਸਾਰੀ ਪੂੰਜੀ ਲੱਗ ਗਈ ਸੀ?
ਹਾਂਜੀ।
ਸ਼ਾਦੀਸ਼ੁਦਾ ਸੀ ਤੁਸੀਂ?
ਹਾਂਜੀ ਹਾਂਜੀ।
ਪਰ ਹੁਣ ਸ਼ੁਕਰ ਕਰਦੇ ਹੋ ਰੱਬ ਦਾ ਕਿ ਤੁਸੀਂ ਆਪਣੇ ਪਰਿਵਾਰ
ਅਸੀਂ ਆਪਣੇ ਪਰਿਵਾਰ ਚ ਆ ਗਏ, ਇੰਨਾ ਹੀ ਸ਼ੁਕਰ ਕਰਦੇ ਪਰਮਾਤਮਾ।
ਵੀਰੇ ਜੀ, ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਆ ਜੀ।
ਪਹਿਲਾਂ ਇੱਥੇ ਕੀ ਕੰਮ ਕਰਦੇ ਸੀ?
अब आप यहाँ
ਇੱਥੇ ਮੈਂ ਡਰਾਈਵਰ ਸੀ।
ਹਾਂਜੀ, ਤੇ ਤੁਸੀਂ ਬਾਹਰ ਜਦੋਂ ਗਏ ਉਦੋਂ ਕਿੰਨਾ ਕੁ ਸਮਾਂ ਹੋ ਗਿਆ ਜਦੋਂ ਬਾਹਰ ਗਏ?
ਤੇ ਮਤਲਬ
ਨਹੀਂ, ਸੋਚਿਆ ਕਿਉਂ ਸੀਗਾ ਸਰ ਬਾਹਰ ਜਾਣ ਦਾ, ਕਿਉਂਕਿ ਕੀ ਇੱਥੇ ਕੀ ਦਿੱਕਤ
ਆਪਣਾ ਭਵਿੱਖ ਬਣਾਉਣ ਲਈ ਸੋਚਿਆ ਹੈ ਕਿ ਕਿ ਜ਼ਿੰਦਗੀ ਵਧੀਆ ਲੰਘੂਗੀ।
और जब वो लेके आ रहे
ਹਾਂਜੀ।
ਹਾਂਜੀ, ਇੱਥੇ ਸਰਕਾਰਾਂ ਕੁਝ ਸਾਨੂੰ ਜੌਬ ਵੀ ਨਹੀਂ ਦਿੰਦੀਆਂ ਤੇ ਨਾ ਕੋਈ ਨੌਕਰੀਆਂ ਪ੍ਰਮੋਟ ਕਰਦੀਆਂ।
ਨਸ਼ੇ ਦਾ ਕਿੰਨਾ ਕੁ ਪ੍ਰਕੋਪ ਇਸ ਇਲਾਕੇ?
ਨਸ਼ਾ ਇੱਥੇ ਤਾਂ ਬਹੁਤ ਜ਼ਿਆਦਾ ਜੀ।
ਜਦੋਂ ਤੁਹਾਨੂੰ ਲੈ ਕੇ ਆ ਰਹੇ ਸੀ, ਉਹਦੇ ਵਿੱਚ ਮਹਿਲਾਵਾਂ ਵੀ ਹੀ, ਬੱਚੇ ਵੀ, ਤੁਸੀਂ ਜਿਵੇਂ ਦੱਸਿਆ ਕਿ ਹੱਥਕੜੀ ਲਾਈ ਸੀ, ਸਾਰਿਆਂ ਨੂੰ ਹੱਥਕੜੀ ਲਾਈ ਸੀ।
ਸਭ ਹੱਥਕੜੀ
ਕਿਹੋ ਜਿਹਾ ਸਫ਼ਰ ਰਿਹਾ ਉਹ 24 ਘੰਟੇ ਦਾ ਸਫ਼ਰ, ਕੀ ਕੁਛ ਉਹਦੇ ਵਿੱਚ ਹੋਇਆ?
ਖਾਣ ਨੂੰ
ਬੱਚਿਆਂ ਨੂੰ ਨਹੀਂ ਸੀ ਹੱਥ ਕੜੀ ਲਾਈ ਉਹਨਾਂ ਨੇ, ਜੋ ਅੰਡਰ ਏਜ ਸੀ ਉਹਨਾਂ ਨੂੰ ਨਹੀਂ ਸੀ ਉਹਨਾਂ ਹੱਥ ਕੜੀ ਲਾਈ, ਤੇ ਜੋ ਲੇਡੀਜ਼ ਵੀ ਉਹਨਾਂ ਨੂੰ ਵੀ ਹੱਥ ਕੜੀ ਲਾਈ ਆ, ਜੈਂਟਸ ਨੂੰ ਵੀ ਲਾਈ ਆ।
और पैरों में भी हथ
ਹਾਂਜੀ, ਪੈਰੋਂ ਨੂੰ ਵੀ ਲਾਈਆਂ ਜੀ।
ਕਹਿੰਦੇ ਜਦੋਂ ਕੁਝ ਖਾਣ ਨੂੰ ਦੇ ਵੀ ਹੱਥ ਖੋਲੀ ਨਹੀਂ ਸੀਗੀ।
ਹਾਂਜੀ, ਖਾਣ ਲਈ ਜਦੋਂ ਅਸੀਂ ਖਾਂਦੇ ਹਾਂ, ਖਾਣ ਲਈ ਉਹ ਹੱਥ ਕੜੀ ਨਹੀਂ ਖੋਲਦੇ ਸੀ। ਹਾਂਜੀ।
ਤੇ ਸਫ਼ਰ ਕਿਹੋ ਜਿਹਾ ਰਿਹਾ? 24 ਘੰਟੇ ਦਾ ਸਫ਼ਰ ਤੁਹਾਡੇ ਲਈ ਕਿੰਨਾ ਮੁਸ਼ਕਲਾਂ ਭਰਾ ਸੀ? ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ? ਕਿਉਂਕਿ ਪਲੇਨ ਦੇ ਵਿੱਚ ਉਹਨਾਂ ਦੀ ਪੁਲਿਸ ਵਾਲੇ ਵੀ ਸੀ, USA ਦੇ ਆਰਮੀ ਸੀ। ਕਿਹੋ ਜਿਹਾ ਸਫ਼ਰ ਰਿਹਾ, ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ?
ਮਤਲਬ ਮਨ 'ਚ ਕੀ ਚੱਲ ਰਿਹਾ ਸੀ ਉਸ ਵੇਲੇ?
ਮਨ 'ਚ ਇਹੋ ਚੱਲ ਰਿਹਾ ਕਿ ਸਾਨੂੰ ਕਿੱਥੇ ਲੈ ਕੇ ਜਾ ਰਹੇ, ਸਾਨੂੰ ਤੇ ਇਹ ਨਹੀਂ ਪਤਾ ਕਿ ਸਾਨੂੰ ਅੰਮ੍ਰਿਤਸਰ ਲੈ ਕੇ ਆ ਰਹੇ।
ਜਾਂ ਇਹ ਨਹੀਂ ਦੱਸਿਆ ਗਿਆ ਸੀ?
ਨਹੀਂ ਜੀ, ਇਹ ਨਹੀਂ ਦੱਸਿਆ ਗਿਆ। ਵਧੀਆ ਗਾਈਡ ਕਰਦੇ ਸੀ, ਖਾਣਾ ਸੀ ਟਾਈਮ ਨਾਲ ਦਿੰਦੇ ਸੀ। ਵੈਸੇ ਉਹ ਆਪਣੇ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਸੀ ਕਿ ਹੱਥ ਕੜੀ ਨਹੀਂ ਸੀ ਖੋਲਦੇ, ਕਹਿੰਦੇ ਕਿ ਅਸੀਂ ਇਹ ਚੀਜ਼ ਨਹੀਂ ਕਰਨੀ।
दिलेर जी, और लोग भी आपके हिसाब से और लोगों को भी आप वापस ला रहे हैं, आपको कुछ ऐसा पता है जो आपके साथ थे होंगे साथी हैं, उनको भी बोला है क्या?
ਹਾਂਜੀ, ਕਹਿ ਰਹੇ ਸੀ ਕਿ ਉਹਨਾਂ ਚੋਂ ਗੁਜਰਾਤ ਫੈਮਿਲੀ ਸੀ, ਉਹਨਾਂ ਦੇ ਵਾਈਫ
ਸਾਹਮਣੇ ਵੇਖੋ।
ਇਹ ਸਵਾਲ ਹੈ।
और भी लोग आएंगे जो आपके साथ थे।
हाँ, उनकी वाइफ वो बोल रही थी कि हमारे हस्बैंड उधर रह गए हैं, तो बोलते थे कि वो चले आएंगी वो भी
ਭੇਜਦਾ ਵਿੱਚ
ਦਲੇਰ ਜੀ, ਜਦੋਂ
पर वो ये नहीं बता रहे थे कि आप कहाँ जा रहे हो अभी।
अच्छा।
ਵੀਰੇ ਜੀ, ਜੋ ਮਨ 'ਚ ਸੁਪਨਾ ਸੀ ਬਾਹਰ ਜਾਣ ਦਾ, ਘਰ ਵਧੀਆ ਸੁਧਾਰਨ ਦਾ, ਸੁਪਨਾ ਟੁੱਟ ਗਿਆ ਹੁਣ?
ਜਿਹੜਾ
ਸੁਪਨਾ ਟੁੱਟ ਕੇ ਚੂਰੋ ਚੂਰ ਹੋ ਗਿਆ।
ਤੇ ਜੇ ਕੱਲ ਨੂੰ ਤੁਸੀਂ ਬਾਹਰ ਫਿਰ ਜਾਣਾ ਚਾਹੋਗੇ ਹੁਣ?
ਨਹੀਂ ਜੀ, ਇੱਕ ਨੰਬਰ 'ਚ ਜਾਣਾ ਚਾਹਾਂਗੇ ਜੀ ਹੁਣ ਤੇ।
ਜਿਹੜਾ ਪਾਸਪੋਰਟ ਸੀ ਤੁਹਾਨੂੰ ਬਾਹਰ ਇੱਥੇ ਭੇਜਿਆ ਗਿਆ, ਐਮਰਜੈਂਸੀ ਭੇਜਿਆ ਗਿਆ ਜੀ ਤੁਹਾਨੂੰ ਉੱਥੇ?
ਐਮਰਜੈਂਸੀ ਲਾ ਕੇ ਭੇਜਿਆ ਗਿਆ ਜੀ ਉਹਨਾਂ ਨੇ ਆਪਣੀ ਆਰਮੀ ਐਮਰਜੈਂਸੀ।
ਜਿਹੜਾ ਤੁਹਾਡਾ ਪਾਸਪੋਰਟ ਸੀ ਉਹਦੀ ਵੈਲਿਊ ਖਤਮ ਕਰ ਦਿੱਤੀ ਗਈ?
ਨਹੀਂ ਨਹੀਂ, ਬਾਈਕ ਚੱਲੀ।
ਨਹੀਂ, ਪਾਸਪੋਰਟ ਦੀ ਤੇ ਕੁਛ ਨਹੀਂ ਇਹੋ ਜਿਹਾ।
ਪਾਸਪੋਰਟ ਹੈ
ਤੁਹਾਨੂੰ ਸਰ USA USA ਤੁਹਾਨੂੰ ਕਿੰਨਾ
passport ਦਿੱਤਾ ਹੀ ਨਹੀਂ ਜੀ ਉਹਨਾਂ।
ਪਾਸਪੋਰਟ ਦਿੱਤਾ ਨਹੀਂ।
ਸਮੇਂ ਹੋ ਗਿਆ ਜੀ ਪੁੱਜੇ? USA ਤੁਸੀਂ ਕਿੰਨਾ ਟਾਈਮ ਲਾਇਆ?
20 ਦਿਨ ਲੱਗੇ।
20 ਦਿਨ ਲਾਏ ਸੀ। ਕੋਈ ਕੰਮ ਕੁਮ ਵੀ ਕੀਤਾ ਸੀ ਕਿ ਨਹੀਂ?
ਨਹੀਂ, ਕੰਮ ਨਹੀਂ ਕੋਈ ਕੀਤਾ। ਅਸੀਂ ਅਰੈਸਟ ਰਹੇ ਹਾਂ, ਅਰੈਸਟ ਵੀ ਨਹੀਂ, ਮਤਲਬ ਕਿ ਉਹਨਾਂ ਦੇ ਅੰਡਰ ਰਹੇ ਹਾਂ।
ਦਲੇਰ ਜੀ, ਉਹ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੇ ਤੁਹਾਡੇ ਕੋਲ ਡੋਂਕੀ ਲਾ ਕੇ ਬਾਹਰ ਜਾਂਦੇ ਜੀ?
ਡੋਂਕੀ ਲਾ ਕੇ ਨਹੀਂ ਜਾਣਾ ਜੀ।
ਹਾਂਜੀ।
ਹਾਂਜੀ, ਇੱਕ ਨੰਬਰ 'ਚ ਜਾਓ।
ਥੋੜੇ ਹਾਲਾਤ ਦੱਸੋ ਨਾ, ਫੇਰ ਹੀ ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਹਾਲਾਤ
ਜਿਹੜਾ ਸਫ਼ਰ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ
ਜਿਹੜਾ ਸਫ਼ਰ ਤੁਸੀਂ ਕਹਿ ਰਹੇ ਹੋ।
ਹਾਲਾਤ ਬਹੁਤ ਮਾੜੇ ਆ ਜੀ। ਏਜੰਟ ਕਹਿੰਦੇ ਕੁਛ ਹੈ ਇੱਥੋਂ ਤੇ ਕਰਦੇ ਕੁਛ ਹੈ।
ਲੋਕਾਂ ਦੀ ਜਾਨਾਂ ਵੀ
ਇੱਥੋਂ ਇੱਕ ਤਰ੍ਹਾਂ ਫਸਾ ਦਿੰਦੇ ਆ ਕਿ ਤੁਹਾਨੂੰ 20 ਦਿਨਾਂ 'ਚ ਪਹੁੰਚਾ ਦਾਂਗੇ।
ਹਾਂਜੀ।
10 ਤੋਂ 20 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ USA ਪਹੁੰਚਾ ਦਾਂਗੇ, ਇੱਕ ਨੰਬਰ 'ਚ ਪਹੁੰਚਾਵਾਂਗੇ, ਉੱਥੋਂ ਅਸੀਂ ਵੀਜ਼ੇ ਲਵਾ ਕੇ ਦੇਵਾਂਗੇ, ਪ੍ਰੋਪਰ ਤੁਸੀਂ ਫਲਾਈਟਾਂ ਤੇ ਜਾਓਗੇ। ਉਹ ਵਾਅਦੇ ਉਹਨਾਂ ਦੇ ਕਈਆਂ ਦੇ ਝੂਠੇ ਨਿਕਲਦੇ, ਕਈ ਪਹੁੰਚਾ ਵੀ ਦਿੰਦੇ, ਕਈ ਝੂਠੇ ਨਿਕਲਦੇ।
और दिलेर जी, आगे का आपका प्लान क्या है? अब इतना आपको नुकसान भी हुआ, इतना इतना कुछ आपने झेला भी, अब आगे का क्या प्लान है आपका? आप कैसे मैनेज करोगे?
ਮੈਂ ਇਹੀ ਸਰਕਾਰ ਨੂੰ ਚਾਹੁੰਦਾ ਕਿ ਸਾਡੀ ਕੋਈ ਮਦਦ ਕੀਤੀ ਜਾਵੇ।
ਦਲੇਰ ਜੀ, ਪਰਿਵਾਰ ਚ ਹੋਰ ਕੌਣ
और वो ना करने पे आपका आपका क्या प्लान है? आपको तो घर चलाना ही है, सरकार करे या ना करे, आपको तो करना ही पड़ेगा खुद से।
ਅਸੀਂ ਤੇ ਇਹ ਸਰਕਾਰ ਨੂੰ ਅਪੀਲ ਕਰ ਸਕਦੇ ਹਾਂ ਕਿ ਸਾਡੀ ਜਿੱਥੋਂ ਤੱਕ ਹੁੰਦੀ ਮਦਦ ਕੀਤੀ ਜਾਵੇ।
ਕੋਈ ਰੋਜ਼ਗਾਰ ਦਿੱਤਾ ਜਾਵੇ।
ਦੋ, ਹਾਂਜੀ, ਰੁਜ਼ਗਾਰ ਦਿੱਤਾ ਜਾਵੇ।
कितने छोटे बच्चे?
ਮੇਰੇ ਦੋ ਬੱਚੇ।
कितने बच्चे, उम्र कितनी?
ਇੱਕ ਦੀ 11 ਸਾਲ, ਇੱਕ ਦੀ 6।
ਦਲੇਰ ਜੀ, ਮੰਗ ਕਰਦੇ ਹੋ ਕਿ ਜਿਹੜੇ ਏਜੰਟ ਇਦਾਂ ਦੇ ਕਰਦੇ ਨੇ, ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਖਿਲਾਫ਼?
ਹਾਂਜੀ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਤੇ ਜਿਹੜੇ ਹੋਰ ਬੱਚੇ ਬਚ ਸਕਣ।
ਹਾਂਜੀ, ਹੋਰ ਮੇਰੇ ਵਰਗੇ ਜਿੱਦਾਂ ਸ਼ਿਕਾਰ ਆ, ਉਹ ਬਸ।
ਤੇ ਇੱਕ ਇਹ ਵੀ ਕਿਹਾ ਜਾਂਦਾ ਕਿ ਕਈ ਲੋਕਾਂ ਦੀ ਜਾਨ ਵੀ ਚਲੀ ਜਾਂਦੀ ਹੈ, ਇਹ 'ਚ ਕਿੰਨੀ
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ, ਕਈਆਂ ਦੀ ਜਾਨ ਚਲ ਜਾਂਦੀ ਹੈ।
ਰਸਤੇ ਦੇ ਵਿੱਚ ਇੱਦਾਂ ਦਾ ਹੋਇਆ ਕੋਈ?
ਹਾਂਜੀ, ਪਿੰਜਰ ਵੀ ਅਸੀਂ ਵੇਖੇ ਆ।
ਉੱਥੇ ਰਸਤੇ ਦੇ
ਕਿੱਥੇ?
ਹਾਂਜੀ, ਪਨਾਮਾ।
ਕਿਹੜੀ ਜਗ੍ਹਾ ਤੇ? ਜੰਗਲ 'ਚ?
ਹਾਂਜੀ, ਜੰਗਲ 'ਚ। ਜਿਵੇਂ ਕੋਈ ਕਿਸੇ ਨੂੰ ਅਟੈਕ ਹੋ ਗਿਆ, ਕਿਸੇ ਨੇ ਚੁੱਕਣਾ ਤੇ ਨਹੀਂ ਆ।
ਉੱਥੇ ਛੱਡ
ਉੱਥੇ ਸੁੱਟ ਦੇਣਾ। ਸਾਰਿਆਂ ਨੂੰ ਆਪੋ ਆਪਣੀ ਪਈ ਹੁੰਦੀ, ਕਿੱਟ ਨਹੀਂ ਚੁੱਕੀ ਜਾਂਦੀ, ਚੱਲ ਚੱਲ ਕੇ ਇੰਨੇ ਹੰਭ ਜਾਂਦੇ ਆ, ਪਸੀਨੋ ਪਸੀਨੀ ਹੋਏ ਹੁੰਦੇ।
ਜਦੋਂ ਤੁਸੀਂ ਜੰਗਲਾਂ 'ਚ ਗੁਜ਼ਰਦੇ, ਕਿੰਨੇ ਤੁਹਾਡੇ ਨਾਲ ਲੋਕ ਸੀ ਆਈ?
ਬੱਚੇ ਵੀ ਸੀਗੇ ਛੋਟੇ ਛੋਟੇ?
ਨਹੀਂ, ਬੱਚੇ ਨਹੀਂ ਸੀ, 8 ਤੋਂ 10 ਜਣੇ ਸੀ। ਉਹਨਾਂ ਦਾ ਹੁੰਦਾ, ਡੌਂਕਰਾਂ ਦਾ ਹੁੰਦਾ ਕਿ ਉਹ ਗਰੁੱਪ ਕਰਕੇ ਖੜਦੇ ਆ, ਕੋਈ 20 ਨੂੰ ਵੀ ਖੜਦੇ ਆ, ਜਿੰਨੇ ਜਿੰਨੇ ਉਹਨਾਂ ਨੂੰ।
ਤੇ ਖਾਣਾ ਪੀਣਾ ਤੁਹਾਡਾ ਹੁੰਦਾ ਕਿ ਉਹਨਾਂ ਦਾ?
ਉਹ ਖਾਣਾ ਪੀਣਾ ਉਹ ਦਿੰਦੇ ਆ। ਉਹ ਦੇ ਮਤਲਬ ਕਿ ਉੱਥੋਂ ਜਿੱਥੋਂ ਤੋਰਦੇ ਨਾ ਸਾਨੂੰ, ਸ਼ਿਪ ਤੋਂ ਪਹਿਲਾਂ ਹੀ ਸਾਡੀਆਂ ਕਿੱਟਾਂ 'ਚ ਤਿੰਨਾਂ ਦਿਨਾਂ ਦਾ ਖਾਣਾ ਪਾ ਦਿੰਦੇ।
ਪੰਜਾਬ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਅੱਜ ਵੀ ਸੋਚਦੇ ਆ ਕਿ ਪੈਸੇ ਲਾ ਕੇ ਅਸੀਂ ਬਾਹਰ ਚਲੇ ਜਾਵਾਂਗੇ, ਬੜੀ ਸੌਖੀ ਲਾਈਫ ਹੈ ਉੱਥੇ, ਮਤਲਬ ਬੰਦੇ ਕੋਲ ਹੋਰ ਕੋਈ ਜ਼ਰੀਆ ਨਹੀਂ ਬਚਦਾ ਅੱਗੇ ਜਾਣ ਤੋਂ?
ਹੋਰ ਜਰੀਆ ਨਹੀਂ ਅੱਗੇ ਜਾਣ ਤੋਂ, ਕਿਉਂਕਿ ਉਹ ਅੱਧੇ ਪੈਸੇ ਲੈ ਲੈਂਦੇ ਆ, ਹਾਫ ਪੇਮੈਂਟ ਲੈ ਲੈਂਦੇ ਆ, ਤੇ ਉਹ ਕਹਿੰਦੇ ਕਿ ਜੇ ਤੂੰ ਵਾਪਸ ਜਾਣਾ ਤੇ ਤੇਰੀ ਪੇਮੈਂਟ ਇਹ ਵੀ ਗਈ ਹੈ ਤੇ ਤੂੰ ਆਪਣੀ ਟਿਕਟ ਲੈ ਕੇ ਵਾਪਸ ਚੱਲ ਜਾ। ਤੇ ਫਿਰ ਬੰਦਾ ਮਜਬੂਰ ਹੋ ਕੇ ਕਹਿੰਦਾ ਕਿ ਮੈਂ ਹੁਣ ਅੱਧ 'ਚ ਤੇ ਆ ਗਿਆ ਤੇ ਕੋਈ ਗੱਲ ਨਹੀਂ, ਮੈਂ ਡੋਂਕੀ ਹੀ ਲਾ ਲੈਣਾ।